Kabaddi ਭਾਜੀ ਮਿਹਨਤ ਨਾਲ ਆ, ਮਿਹਨਤ ਆ ਭਾਜੀ, ਸੋਚਣ ਨਾਲ Kabaddi ਆ।
ਹੂੰ। ਹੂੰ।
ਮੇਰੇ ਕੋਚ ਦੇਵੀਦਾਸ ਸ਼ਰਮਾ ਨੇ
ਹੂੰ ਹੂੰ।
ਮੈਨੂੰ ਇੱਕ ਵਾਰੀ ਮੈਚ ਸੀਗਾ, ਆਪ ਗਏ ਸੀ ਨਾਲ, ਮੈਨੂੰ ਜੱਫੇ ਲੱਗ ਗਏ।
ਹੂੰ ਹੂੰ। ਅੱਛਾ।
ਆਪ ਚੀਫ ਗੈਸਟ ਸੀਗੇ, ਸਟੇਜ ਉੱਤਰ ਗਿਆ। ਮੈਂ ਕਿਹਾ ਕੀ ਗੱਲ ਹੋਈ? ਮੈਂ ਕੋਚ ਸਾਹਿਬ ਜੱਫੇ ਲੱਗ ਗਏ।
ਹੂੰ। ਅੱਛਾ।
ਹੋਰ ਕਿੰਨੇ ਖਾਏ ਆ?
ਹੂੰ।
ਮੈਂ ਹੈਰਾਨ ਰਹਿ ਗਿਆ, ਕੋਚ ਸਾਹਿਬ ਨੇ ਹੋਰ ਕਿੰਨੇ ਖਾਏ ਆ?
ਹਾਂ।
ਕਹਿੰਦਾ ਚਾਰ ਖਾ ਲਏਗਾ, ਪੰਜ ਖਾ ਲਏਗਾ, ਛੇ ਖਾ ਲਏਗਾ, ਕਹਿੰਦਾ ਸਾਰੇ ਖਾ ਜਾ, ਤੂੰ ਕੌਡੀ ਪਾਉਣੀ ਆ।
ਹੂੰ। ਹੂੰ।
ਮੈਂ ਕਿਹਾ ਠੀਕ ਕੋਚ ਸਾਹਿਬ। ਤੇ ਕਹਿੰਦਾ ਕੌਡੀ ਇੱਦਾਂ ਪਾਉਣੀ ਆ ਵੀ ਤੂੰ ਸੋਚ ਕੇ ਜਾਈਂ ਵੀ ਮੈਨੂੰ ਟੱਚ ਲਾਉਣਾ,
ਅੱਛਾ।
ਵੀ ਲਾਉਣਾ ਵੀ ਆਉਣਾ ਹੀ ਆ।
ਹੂੰ।
ਕਹਿੰਦਾ ਤੈਨੂੰ ਜੱਫਾ ਨਹੀਂ ਪਊਗਾ।
ਹੂੰ।
ਮੇਰੇ ਗੱਲ ਨਾਲ ਨਾ ਬੰਨੀ।
ਹੂੰ।
ਡੀਏਵੀ ਨਾਲ ਮੈਚ ਸੀ ਲੱਛਰ ਨੂੰ।
ਹੂੰ।
ਭਾਜੀ ਉਹੀ ਦੋ ਤਿੰਨ ਜੱਫੇ ਮੈਨੂੰ ਪਏ, ਮੁੜ ਕੇ ਜੱਫਾ ਨਹੀਂ ਖਾਧਾ।
ਅੱਛਾ।
ਮੈਚ ਹਾਰ ਗਏ।
ਹੂੰ।
ਬਾਅਦ ਵਿੱਚ ਕੋਚ ਸਾਹਿਬ ਨੇ ਇੱਕ ਗੱਲ ਸਮਝਾਈ ਸੀ ਜਿਹੜੀ ਮੈਂ ਲੜ ਨਾਲ ਬੰਨ੍ਹ ਲਈ ਵੀਰੇ।
ਹੂੰ।
ਉਹ ਸਾਹਿਬ ਕਹਿੰਦੇ ਵੀ ਜਾ ਕੇ ਅੱਜ ਰੋਟੀ ਖਾ ਲਈ, ਨਹਾ ਧੋ ਕੇ ਰੋਟੀ ਖਾ ਕੇ ਤੇ ਅੱਖਾਂ ਬੰਦ ਕਰਕੇ ਪੈ ਜਾਵੀਂ, ਸੌਂਵੀਂ ਨਾ।
ਹੂੰ। ਹੂੰ ਹੂੰ। ਹੂੰ। ਅੱਛਾ।
ਤਾਂ ਤੂੰ ਇਹ ਸੋਚੀ ਆਪਣੇ ਗਰਾਊਂਡ 'ਚ ਆਪਣਾ ਮਾਈਂਡ ਜਿਹੜਾ ਨਾ ਆਪਣੇ ਗਰਾਊਂਡ ਵਿੱਚ ਲੈ ਆਈ ਤੇ ਰਿਵਾਈਂਡ ਕਰ ਲਈ ਵੀ ਤੂੰ ਮੈਚ ਖੇਡਦਾ ਉੱਥੇ ਚੱਲ ਜਵੀਂ, ਇਹ ਦੇਖੀ ਵੀ ਤੈਨੂੰ ਜੱਫੇ ਤੇਰੀ ਕਿਹੜੀ ਗਲਤੀ ਨਾਲ ਲੱਗੇ।
ਹੂੰ। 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 ਹੂੰ।
ਕੱਲੀ ਕੱਲੀ ਰੇਡ ਆਪਣੇ ਦਿਮਾਗ 'ਚ ਬਿਠਾ ਲਈ, ਕਿੱਥੋਂ ਤੁਰਿਆ, ਕਿੱਥੋਂ ਜੱਫਾ ਖਾਧਾ, ਤੈਨੂੰ ਕਿਸ ਬੰਦੇ ਨੇ, ਤੇਰੀ ਗਲਤੀ ਕੀ ਹੈ, ਕਿਹਨੇ ਤੈਨੂੰ ਫੜਿਆ, ਕੱਲੀ ਕੱਲੀ ਗਲਤੀ ਆਪਣੀ ਦੇ।
ਹੂੰ। ਹੂੰ।
ਮੈਂ ਭਾਜੀ ਉਹੀ ਕੰਮ ਕੀਤਾ। ਤੇ ਮੈਂ ਦੋ ਘੰਟੇ ਕੀ ਚਾਰ ਘੰਟੇ ਮੈਂ ਉਹੀ ਚੀਜ਼ਾਂ ਦੇਖਦਾ ਰਿਹਾ, ਸੋਚ ਦਿਮਾਗ 'ਚ ਆਪਣੇ ਮਾਇੰਡ ਵਿੱਚ। ਤੇ ਜਦੋਂ ਮੇਰੇ ਮਾਇੰਡ 'ਚ ਮੇਰੀਆਂ ਗਲਤੀਆਂ ਆ ਗਈਆਂ ਨਾ ਵੀ ਮੇਰੀ ਆਹ ਗਲਤੀ ਆ, ਮੈਂ ਇੱਥੋਂ ਜੱਫਾ ਪਹਿਲਾਂ ਖਾਧਾ, ਆਹ ਗਲਤੀ ਤੋਂ ਮੈਂ ਦੂਜਾ ਖਾਧਾ, ਦੋ ਨੰਬਰ ਤੋਂ ਮੈਂ ਗਲਤੀ ਕਿਹੜੀ ਖਾਧੀ ਆ।
ਹੂੰ। ਹੂੰ।
ਫੇਰ ਭਾਜੀ ਫੇਰ ਫੇਰ ਮੈਚ ਹੋਇਆ ਨਾਭੇ ਲਾਗੇ,
ਅੱਛਾ।
ਇਹਨਾਂ ਨਾਲ ਹੀ ਮੈਚ ਭਾਜੀ ਇੰਟਰਨੈਸ਼ਨਲ ਮੌਕੇ ਨਾਲ।
ਹੂੰ ਹੂੰ।
ਤੇ ਉਹ ਮੈਂ ਗਲਤੀਆਂ ਨਹੀਂ ਭਾਜੀ ਕੀਤੀਆਂ। ਮੈਨੂੰ ਭਾਜੀ ਸਾਰੇ ਮੈਚ ਮੈਨੂੰ ਸਿਰਫ ਇੱਕ ਜੱਫਾ ਸੀ, ਪੂਰੇ ਅੰਬੀ ਹਠੂਰ ਵੀ ਜੀਂਦਾ ਸੀ ਉਹ।
ਹੂੰ। ਅੱਛਾ।
ਬਹੁਤ ਤਕੜਾ Player ਸੀਗਾ, ਮੋਗੇ ਟੀਮ ਬਹੁਤ ਤਕੜੀ ਸੀ।
ਹੂੰ ਹੂੰ।
ਮੈਨੂੰ ਭਾਜੀ ਇੱਕ ਜੱਫਾ ਸੀ, ਇੱਕ ਜੱਫਾ ਹੀ ਮੈਂ ਕਿੱਦਾਂ ਖਾਧਾ ਇਹ ਵੀ ਭਾਜੀ ਮੈਂ ਆ ਕੇ ਰਾਤ ਨੂੰ ਉਹ ਸੋਚਿਆ ਮੇਰੀ ਇਹ ਗਲਤੀ ਕਿਉਂ ਸੀ।
ਹੂੰ। ਹੂੰ।
ਭਾਜੀ ਤਕਨੀਕ ਫਿਰ ਇਸ ਗੱਲੋਂ ਆਉਂਦੀ ਬੰਦੇ ਨੂੰ ਜਦੋਂ ਬੰਦਾ ਸੋਚਦਾ ਨਾ, ਗਰਾਊਂਡ ਬਾਰੇ ਸੋਚਦਾ।
ਹੂੰ।
ਜਿਹੜਾ Player ਆ ਨਾ, ਜਦੋਂ ਗਰਾਊਂਡ ਬਾਰੇ ਸੋਚਣ ਲੱਗ ਪਿਆ ਨਾ, ਆਪਣੀਆਂ ਗਲਤੀਆਂ ਬਾਰੇ ਸੋਚਣ ਲੱਗ ਪਿਆ, ਭਾਜੀ ਗਰਾਊਂਡ ਦੀ ਤਕਨੀਕ ਸਾਰਾ ਕੁਛ ਆ ਜਾਂਦਾ।
ਹੂੰ।
ਪਰ ਅੱਜ ਦੇ Player ਕਰਦੇ ਨਹੀਂ ਭਾਜੀ, ਮਿਹਨਤ ਕਰਦੇ ਆ, ਚਲੋ ਠੀਕ ਆ, ਮੈਚ ਖੇਡਦੇ ਆ, ਚਲੋ ਠੀਕ ਆ, ਕੋਈ ਚੱਕਰ ਨਹੀਂ, ਸੋਚਦਾ ਨਹੀਂ ਕੋਈ ਭਾਜੀ ਗਲਤੀਆਂ ਨੂੰ। ਇਸ ਕਰਕੇ ਕਿ ਪਲੇਅਰਾਂ ਨੂੰ ਬਹੁਤ ਤਕਨੀਕ ਬਹੁਤ ਘੱਟ ਦਾ ਇੱਦਾਂ ਤਕਨੀਕ ਆਉਂਦੀ ਤਾਂ ਆ, ਕਿਉਂਕਿ ਭਾਜੀ ਜਦੋਂ ਨਾ ਬੰਦਾ ਤਕਨੀਕ ਆ ਜਾਂਦੀ ਬੰਦੇ ਨੂੰ, ਫਿਰ ਬੰਦਾ ਆਪ ਨਹੀਂ ਭਾਜੀ ਖੇਡਦਾ।
ਭਾਜੀ, ਫਿਰ ਉਹਨੂੰ ਗਰਾਊਂਡ ਖੜਾਉਂਦੀ
ਗਰਾਊਂਡ ਖੜਾਉਂਦੀ ਆ, ਸਹੀ ਗੱਲ ਆ।
ਫਿਰ ਗਰਾਊਂਡ ਖੜਾ ਮੇਰੇ ਨਾਲ ਹੋਈ ਭਾਜੀ, ਮੈਨੂੰ ਗਰਾਊਂਡ ਨੇ ਖੜਾਇਆ ਭਾਜੀ, ਬਹੁਤ ਤਗੜਾ ਖੜਾਇਆ।
ਹੂੰ।
ਮੈਂ Kabaddi ਦਾ ਭਾਜੀ ਦੇਣ ਨਹੀਂ ਦੇ ਸਕਦਾ ਜਿੱਥੇ ਅੱਜ Player ਗਲਤ ਨਹੀਂ ਹੁੰਦਾ, Player ਨੂੰ ਗਲਤ ਕਰ ਦਿੰਦੇ ਆ।
ਅੱਛਾ।
ਜਦੋਂ ਫਿਰ ਮਾੜੇ ਬੰਦੇ ਮਿਲ ਜਾਂਦੇ ਆ ਨਾ, ਫਿਰ ਉਹ ਬੰਦਾ ਉਹਨਾਂ ਦੀ ਸੰਗ ਤੇ ਪੈ ਗਿਆ ਤੇ ਭਾਈ ਜਿੱਦਾਂ ਮਰਜ਼ੀ ਤਕੜਾ Player ਹੋਵੇ, ਮਾੜਾ ਹੋ ਹੀ ਜਾਂਦਾ ਆਟੋਮੈਟਿਕ ਹੀ ਭਾਜੀ।
ਹੂੰ ਹੂੰ। ਹੂੰ ਹੂੰ। ਹੂੰ।
ਇਹ ਸਿਰਫ ਮਾਰ ਹੀ ਆ ਪਲੇਅਰਾਂ ਨੂੰ, ਇੱਕ ਹੀ ਮਾਰ ਮਾਰਦੀ ਹੈ ਭਾਜੀ ਇਹ।
ਹੂੰ।
ਜਦੋਂ ਤੁਸੀਂ ਮਾੜੀ ਸੰਗਤ ਕਰਨ ਲੱਗ ਗਏ ਨਾ, ਤੁਹਾਨੂੰ ਮਿਲਣ ਲੱਗ ਪਿਆ, ਇੱਕ ਵੀ ਬੰਦਾ ਮਾੜੀ ਸੰਗਤ ਦਾ ਮਿਲ ਗਿਆ ਨਾ, ਤੇ ਹਿਸਾਬ ਲਾ ਲਓ ਵੀ ਤੁਹਾਡੀ ਸਾਰੀ ਜ਼ਿੰਦਗੀ ਬਰਬਾਦ ਕਰਨੀ।
ਹੂੰ।
ਇੱਕ ਨਹੀਂ ਮਿਲਣਾ, ਫਿਰ ਫਿਰ ਆਈ ਜਾਣਾ ਬੰਦਾ। ਤੈਨੂੰ ਉਸ ਬੰਦੇ ਨੇ ਦੂਜਾ ਬੰਦਾ ਮਿਲਾਤਾ, ਦੂਜੇ ਬੰਦੇ ਨੇ ਤੁਹਾਨੂੰ ਤੀਜਾ ਬੰਦਾ ਮਿਲਾਤਾ।
ਹਾਂ, ਸਹੀ ਗੱਲ। ਹੂੰ।
ਬਸ ਇਹ ਕਰਕੇ ਬੰਦੇ ਭਾਜੀ ਇੱਕ ਵਾਰੀ ਥੋੜ੍ਹਾ ਕੰਮ ਕੀਤਾ, ਫਿਰ ਜ਼ਿਆਦਾ ਹੋਣ ਲੱਗ ਪੈਂਦਾ, ਫਿਰ ਬੰਦਾ ਜ਼ਿਆਦਾ ਭਾਜੀ, ਫਿਰ Player ਇਸ ਦੁੱਖੋਂ ਮਰਦਾ ਭਾਜੀ, ਡਿੱਗਦਾ।
ਸਮਝਾਉਣ ਵਾਲੇ ਘੱਟ ਹੁੰਦੇ ਆ।
ਸਮਝਾਉਣ ਵਾਲੇ ਭਾਜੀ ਘੱਟ ਹੁੰਦੇ ਆ, ਪਰ ਸਮਝਾਉਣ ਵਾਲੇ ਘੱਟ ਹੁੰਦੇ ਆ ਭਾਜੀ, ਡੇਗਣ ਵਾਲੇ ਜ਼ਿਆਦਾ ਹੁੰਦੇ ਆ।
ਹੂੰ।
ਮੇਰੇ ਨਾਲ ਵੀ ਇਹ ਹੋਇਆ, ਸਮਝਾਉਣ ਵਾਲਾ ਭਾਜੀ ਕੋਈ ਨਹੀਂ ਆ। ਡਿੱਗੇ ਨੂੰ ਖੁਸ਼ ਹੁੰਦੇ ਦੇਖਣ ਵਾਲੇ ਭਾਜੀ ਬਹੁਤ ਸੀਗੇ, ਜੋ ਡਿੱਗ ਪਿਆ ਖੁਸ਼ ਹੈ ਬੰਦੇ ਬਹੁਤ ਹੈ ਭਾਜੀ। ਹੁਣ ਮੈਂ ਤੈਨੂੰ ਕੀ ਦੱਸਾਂ, ਤੇ ਬਸ ਇੱਦਾਂ ਹੀ ਚੱਲਦਾ ਭਾਜੀ Player. ਮੈਂ ਤਾਂ ਕਹਿੰਦਾ ਸੀ ਭਾਜੀ, ਜੇ Player ਬਣਨਾ ਨਾ ਕਿਸੇ ਨੇ, ਤਾਂ Player ਨਾ ਕਿਸੇ ਦੇ ਪਿੱਛੇ ਨਾ ਲੱਗੇ, ਕਿਸੇ ਪਿੱਛੇ ਨਾ ਲੱਗੇ।
ਹੂੰ।
Player ਦਾ ਕੋਈ ਕੰਮ ਨਹੀਂ ਗਾ ਇਹ ਬੁਰੀ ਸੰਗਤ ਵੱਲ ਜਾਣ ਦਾ।
ਹੂੰ।
ਅਸੀਂ ਜਾ ਚੁੱਕੇ ਹਾਂ ਭਾਜੀ, ਸਾਡੇ ਵਾਲੀ ਕੋਈ ਦੇਖ ਲਵੇ ਵੀ ਸਾਡਾ ਕਿੱਡਾ ਨਾਂ, ਅਸੀਂ ਰੁਲ ਗਏ ਭਾਜੀ, ਕੱਖਾਂ ਤੋਂ ਵੀ, ਗਲੀਆਂ ਦੇ ਕੱਖਾਂ ਤੋਂ ਹੌਲੇ ਹੋ ਗਏ ਭਾਜੀ।
ਹੈਪੀ ਵੀਰੇ, ਉਹ ਟਾਈਮ ਨਾਮ ਨੂੰ ਕੁਛ ਨਹੀਂ Player ਨੂੰ ਆਉਂਦਾ ਚੇਤੇ ਵੀ ਯਾਰ ਮੇਰੀ ਇੰਨੀ ਵਾਕਫੀ ਆ, ਇੱਥੋਂ ਤੱਕ ਮੈਨੂੰ ਲੋਕ ਚਾਹੁੰਦੇ ਆ।
ਨਾ ਨਹੀਂ ਵੀਰੇ, ਕੁਛ ਨਹੀਂ ਬੰਦੇ ਦਾ ਰਹਿੰਦਾ ਕੱਖ ਵੀ, ਕੱਖ ਨਹੀਂ ਛੱਡਦਾ ਯਾਰ, ਕੱਖ ਨਹੀਂ ਛੱਡਦਾ। ਕਿਸੇ ਦੀ ਯਾਦਦਾਸ਼ਤ ਹੀ ਬੰਦੇ ਦੀ ਖਤਮ ਕਰ ਦਿੰਦਾ, ਯਾਦਦਾਸ਼ਤ ਖਤਮ, ਕੋਈ ਰਹਿੰਦਾ ਹੀ ਨਹੀਂ ਯਾਰ ਬੰਦੇ ਦੇ ਕੋਲ।
ਹੂੰ।
ਜਿਹੜੇ ਚੰਗਾ ਚੰਗਾ ਨਾਲ ਬੰਦਾ ਕੰਟੈਕਟ, ਤਗੜੇ ਤਗੜੇ ਬੰਦਾ ਕੰਟੈਕਟ ਹੁੰਦਾ।
ਜੇ ਭਾਜੀ ਵੈਸੇ ਕਿਤੇ ਸਮਝਾਉਣ ਵਾਲੇ ਹੋਣ, ਹਨਾ?
ਹਾਂਜੀ, ਨਹੀਂ ਸਮਝਾਉਣ, ਗੱਲਾਂ ਸਮਝਾਉਣ ਵਾਲਾ ਨਹੀਂ ਭਾਜੀ, ਡੰਡਾ ਹੋਵੇ ਕੋਲ।
ਹਾਂ ਹਾਂ।
ਹੁਣ ਮੇਰੇ ਵੀ ਪਿਆ ਹੁੰਦਾ ਨਾ, ਤੇ ਮੇਰੇ ਵੀ ਡੰਡੇ ਪਏ ਹੁੰਦੇ, ਤੇ ਮੈਂ ਭਾਈ ਉਹ ਕੰਮ ਤੇ ਨਹੀਂ ਜਾਂਦਾ, ਮੈਂ ਐਸੀ ਫੀਲਡ 'ਚ ਰਹਿੰਦਾ ਤੇ ਇਸ ਟਾਈਮ ਮੈਂ ਇੱਥੇ ਨਾ ਹੁੰਦਾ, ਮੈਂ ਰੁਲਦਾ ਨਾ।
ਹੂੰ।
ਪਰ ਨਹੀਂ ਸਮਝਾਇਆ ਨਹੀਂ ਵੀਰੇ ਕਿਸੇ ਨੇ। ਪਿਆਰ ਨਾਲ ਸਮਝਾਉਣ ਵਾਲਾ ਬੰਦਾ ਨਹੀਂ ਮੰਨਦਾ ਬਾਈ। ਉਹਨੂੰ ਸਮਝਾ ਦੋਗੇ, ਉਹਨੇ ਦੂਜੇ ਦਿਨ ਫੇਰ ਹਾਂ ਕਰਕੇ ਦੂਜੇ ਦਿਨ ਫੇਰ ਤੁਰ ਪੈਣਾ।
ਇੱਕ ਤਾਂ ਦਿਮਾਗੀ ਤੌਰ ਤੇ ਭਾਜੀ ਵੀ ਬੰਦਾ ਆਪਣੇ ਇਕੱਲਾ ਹੁੰਦਾ ਵਾ, ਇੱਕ ਉਹਨੂੰ ਉੱਦਾਂ ਕਰ ਦਿੰਦੇ, ਹਨਾ?
ਹਾਂਜੀ ਹਾਂਜੀ, ਇੱਕ ਉੱਦਾਂ ਕਰ ਦਿੰਦੇ ਬਾਈ, ਟੁੱਟ ਜਾਂਦੇ ਬਾਈ ਸਾਰੇ ਨਾਲੋਂ।
ਹਾਂ।
ਫੇਰ ਬੰਦਾ ਇਕੱਲਾ ਬੰਦਾ ਕੀ ਕਰੂਗਾ? ਸੋਚ ਬੰਦੇ ਦੀ ਸਭ ਉੱਥੇ ਹੀ ਟਿਕ ਜਾਂਦੀ। ਅਗਲਾ ਕਹਿਣਾ ਛੱਡ ਯਾਰ, ਇਹ ਕੀ ਕਰਨਾ ਵਾ, ਜਾਂ ਚੱਲ ਉਹ ਲ- ਨਸ਼ੇ ਵਾਲੀ ਦਾ ਰਹਿੰਦਾ ਭਾਈ ਵੀ ਯਾਰ ਕੱਲ੍ਹ ਨੂੰ ਪੀਣਾ, ਉਹਨੇ ਬੰਦੇ ਨੂੰ ਫੋਨ ਕਰ ਲਿਆ, ਆ ਜਾ ਓਏ ਆ ਜਾ ਆ ਜਾ, ਬਸ ਆਹੀ ਗੱਲਾਂ ਬਾਤਾਂ।
ਹੂੰ।
ਤਕੜੇ Player ਨੂੰ ਭਾਜੀ ਸਿੱਟਣ ਵਾਲੇ ਬਹੁਤ ਹੁੰਦੇ ਅੱਜ ਦੇ ਦੌਰ 'ਚ।
ਹੂੰ।
ਜਿਹੜਾ ਵੀ ਤਕੜਾ Player ਕਿਤੇ ਅੜਿੱਕੇ ਚੜ੍ਹ ਗਿਆ ਭਾਈ, ਉਹ ਸਿੱਟਣ ਨੂੰ ਤਾਂ ਬਹੁਤ ਜਲਦੀ ਲੋਕੀ ਕਰਦੇ ਆ ਵੀ ਇਹਨੂੰ ਡਿੱਗ ਹੋਵੇ ਕਿਹੜੀ ਘੜੀ। ਲੱਗਣ ਵਾਲੇ ਜ਼ਿਆਦੇ ਹੁੰਦੇ ਆ ਭਾਈ, ਸਪੋਰਟ ਕਰਨ ਵਾਲੇ ਘੱਟ ਹੁੰਦੇ ਆ।
ਹੂੰ।
ਇੱਕ ਐਡਾ ਤਕੜਾ Player ਹੋ ਕੇ ਮੈਂ ਅਸਮਾਨ ਤੋਂ ਥੱਲੇ ਮੂਧੇ ਮੂੰਹ ਗੱਡਿਆ ਗਿਆ, ਮੈਂ ਡਿੱਗ ਪਿਆ।
ਹੂੰ।
ਸਰ ਮੇਰੇ ਦਿਲ 'ਚ ਭਾਈ ਦੁੱਖ ਇਹ ਸੀਗਾ, ਯਾਰ ਮੈਂ ਐਡਾ ਤਕੜਾ ਹੋ ਕੇ ਮੈਂ ਬੰਦਿਆਂ ਨਾਲ ਬੰਦਿਆਂ ਨੂੰ ਇੱਥੇ ਪਹੁੰਚਾ ਦਿੱਤਾ, ਇੱਥੇ ਤੱਕ ਪਹੁੰਚਾ ਦਿੱਤਾ ਸਾਰਿਆਂ ਨੂੰ, ਯਾਰ ਮੈਨੂੰ ਸਮਝਾਉਣ ਵਾਲਾ ਕੋਈ ਵੀ ਹੈ ਨਹੀਂ ਗਾ, ਮੇਰੀ ਬਾਂਹ ਫੜਨ ਵਾਲਾ ਕੋਈ ਵੀ ਹੈ ਨਹੀਂ ਗਾ। ਚਲੋ ਪਰਮਾਤਮਾ ਮੇਰੇ ਭਾਈ ਮੁੜਿਆ, ਮਾਂ ਦੀ ਦੁਆ ਨੇ ਭਾਈ ਮੈਨੂੰ ਬਚਾ ਲਿਆ, ਮੇਰੀ ਭੈਣ ਦੀ ਦੁਆ ਨੇ ਮੈਂ ਬਚਾ ਲਿਆ ਮੈਨੂੰ। ਮਰ ਜਾਣਾ ਸੀ।
ਪਰਿਵਾਰ ਚ ਭਾਜੀ ਇਸ ਟਾਈਮ ਕੌਣ ਕੌਣ ਆ?
ਫਿਰ ਬਾਅਦ ਚ ਭਾਜੀ, ਫਿਰ ਬਾਅਦ ਚ ਮੇਰਾ ਵੱਡਾ ਭਰਾ ਜੀ।
ਅੱਛਾ।
ਹਾਂਜੀ,
ਹੋਰ ਉਹ ਤੋਂ ਇਲਾਵਾ?
ਬਾਅਦ ਚ ਮੇਰੀ ਮੰਮੀ ਹੈ ਜੀ,
ਹੂੰ।
ਮੇਰੇ ਬੱਚੇ ਆ ਦੋ, ਮੇਰਾ ਬੇਟਾ ਜੀ ਨੌ ਸਾਲ ਦਾ ਬੇਟਾ ਮੇਰਾ, ਤੇ ਅਠਾਰਾਂ ਸਾਲ ਦੀ ਮੇਰੀ ਬੇਟੀ ਆ, ਵੱਡੀ ਬੇਟੀ, ਮੇਰੀਆਂ ਭਤੀਜੀਆਂ ਜੀ ਦੋ।
ਅੱਛਾ। ਹੂੰ। ਅੱਛਾ। ਅੱਛਾ। ਅੱਛਾ।
ਹਾਂਜੀ, ਭਰਾ ਤੇ ਭਰਜਾਈ ਆ।
ਤੇ ਤੁਹਾਡੇ ਵਾਈਫ?
ਮੇਰੀ ਮੇਰਾ ਭਾਈ ਡਿਵੋਰਸ ਹੋ ਗਿਆ ਜੀ।
ਅੱਛਾ।
ਪਤਾ ਨਹੀਂ ਭਾਜੀ, ਮੇਰੀ ਤਾਂ ਕੋਈ ਗਲਤੀ ਵੀ ਨਹੀਂ ਸੀਗੀ। ਚਲੋ ਠੀਕ ਹੈ ਭਾਜੀ, ਇੱਥੇ ਆਪਾਂ ਕੀ ਕਹਿ ਸਕਦੇ ਹਾਂ, ਜਿੱਥੇ ਤੱਕ ਲਿਖਿਆ ਉੱਥੇ ਤੱਕ ਚੱਲਣਾ ਨਾਲ ਬਾਲਾ।
ਹੂੰ ਹੂੰ। ਹੂੰ ਹੂੰ।
ਫਿਰ ਭਾਜੀ ਠੀਕ ਹੈ। ਜਦੋਂ
ਭਾਈ ਵੈਸੇ ਜ਼ਿਆਦਾ ਟੈਨਸ਼ਨ ਤੁਹਾਨੂੰ ਇਹ ਵੀ ਸੀ ਹਨਾ?
ਮੈਂ ਭਾਜੀ ਇਹ ਬਾਅਦ ਚ ਮੈਂ ਉਦੋਂ ਸਾਰਾ ਕੁਛ ਛੱਡ ਚੁੱਕਾ ਹੈ ਭਾਜੀ।
ਅੱਛਾ।
ਮੈਂ ਉਹਦੇ ਜਾਣ ਤੋਂ ਥੋੜ੍ਹਾ ਕੁ ਦਿਨ ਪਹਿਲਾਂ ਬਾਅਦ ਮੈਂ ਚਲਾ ਗਿਆ ਸੀ ਭਾਜੀ, ਇੱਥੇ ਰਿਹਾ ਨਹੀਂ ਮੈਂ।
ਹੂੰ।
ਕਿਉਂ ਜੇ ਮੈਂ ਇੱਥੇ ਰਹਿੰਦਾ ਭਾਜੀ, ਕੁਛ ਮੇਰੀਆਂ ਉਹ ਟੈਨਸ਼ਨਾਂ ਸੀ ਇਹਨਾਂ ਬਾਰੇ, Kabaddi ਬਾਰੇ ਸੋਚ ਸੋਚ ਕੇ।
ਹੂੰ। ਹੂੰ।
ਇਹ ਬਹੁਤ ਵੱਡੀ ਟੈਨਸ਼ਨ ਸੀਗੀ ਮੇਰੇ ਦਿਮਾਗ 'ਚ ਵੀ ਯਾਰ ਮੈਂ ਕਿੱਥੇ ਲੈਵਲ 'ਤੇ ਸੀਗਾ, ਕਿੱਥੇ ਡਿੱਗ ਪਿਆ, ਯਾਰ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਹੂੰ।
ਕਿਹਨਾਂ ਨੂੰ ਪੁੱਛਿਆ ਬਾਈ? ਇਹ ਤਾਂ ਸਭ ਤੋਂ ਵੱਡੀ ਟੈਨਸ਼ਨ ਸੀ। ਟੈਨਸ਼ਨ ਹੈਗੀ ਆ, ਨਹੀਂ ਪੁੱਛਦਾ ਭਾਜੀ। ਇੱਥੇ ਤਕੜੇ ਤਕੜੇ ਲੈਵਲਾਂ ਤੱਕ ਭਾਜੀ ਸ਼ਰਤ ਲਾ ਕੇ ਭਾਜੀ ਕਹਿੰਦਾ ਹੁੰਦਾ ਸੀਗਾ ਵੀ ਮੈਂ ਆਹ ਕੰਮ ਕਰ ਦੂੰਗਾ, ਤੇ ਭਾਜੀ ਕਰਦਾ ਵੀ।
ਹੂੰ। ਅੱਛਾ। ਹੂੰ।
ਤੇ ਬੰਦਾ ਕੋਈ ਕਹਿ ਨਹੀਂ ਸਕਦਾ ਵੀ ਹੈਪੀ ਨੇ ਉਹ ਕੰਮ ਕੀਤਾ ਨਹੀਂ। ਜਿਹਨੇ ਦੇਖਿਆ, ਜਿਹਨੇ ਜਿਹਨਾਂ ਨਾਲ ਖੇਡਿਆ, ਜੇ ਉਹ ਮੈਨੂੰ ਇੱਕ ਵਾਰੀ ਵੀ ਕਹਿ ਦੇਣ ਵੀ ਹੈਪੀ ਨੇ ਇਹ ਕੰਮ ਨਹੀਂ ਕੀਤਾ। ਜਿੱਥੇ ਵੀ ਖੇਡਿਆ, ਇੱਥੇ ਨਹੀਂ, ਪੰਜਾਬ ਦੀ ਗੱਲ ਵੱਖਰੀ ਆ, ਬਾਹਰਲੀ ਕੰਟਰੀ 'ਚ ਖੇਡਣ ਗਿਆ ਉੱਥੇ ਵੀ ਉਹਦਾ ਕਹਿ ਦੇ ਮੈਨੂੰ, ਸੱਤੇ ਭਾਜੀ ਲੋਕ ਖੇਡਿਆ, ਉਹ ਵੀ ਕਹਿ ਦੇਵੇ ਵੀ ਹੈਪੀ ਨੇ ਕੰਮ ਨਹੀਂ ਕੀਤਾ। ਜਿਹਨੇ ਕਿਹਾ ਕੀਤਾ ਭਾਈ ਸਾਰੇ, ਉਹ ਵੀ ਨਹੀਂ ਕਹਿ ਸਕਦੇ।
ਹੈਪੀ ਵੀਰੇ, ਗੱਲ ਆ, ਚਲੋ ਟਾਈਮ ਮਾੜਾ ਚੰਗਾ ਆਉਂਦਾ ਹੀ ਰਹਿੰਦਾ ਹਨਾ, ਵੀ ਚਲੋ ਗਲਤੀਆਂ ਵੀ ਇਨਸਾਨ ਦੇ ਕੋਲੋਂ ਹੁੰਦੀਆਂ, ਪਰ ਲੋਕ ਇੰਨੀ ਜਲਦੀ ਬਾਈ ਭੁੱਲ ਗਏ ਜਾਂਦੇ।
ਹਾਂਜੀ, ਤਾਂ ਗੱਲ ਹੈ ਭਾਜੀ, ਸਾਨੂੰ ਮੈਨੂੰ ਨਹੀਂ ਭਾਜੀ ਭੁੱਲਦਾ,
ਹੂੰ
ਮੈਂ ਮੈਨੂੰ ਕੋਈ ਨਹੀਂ ਭੁੱਲਦਾ ਭਾਜੀ। ਭੁੱਲ ਜਾਣਾ ਸੌ ਵਾਰੀ ਭੁੱਲ ਜਾਣਾ ਭਾਜੀ, ਠੀਕ ਆ, ਨਹੀਂ ਆਪਣਾ ਕੀਤਾ ਕਰ ਲਿਆ।
ਹੂੰ
ਆਪਾਂ ਬਾਂਹ ਫੜੀ ਸੀ ਭਾਜੀ, ਆਪਾਂ ਬਾਂਹ ਫੜ ਕੇ ਰਸਤਾ ਦਿਖਾਤਾ, ਅਗਲਾ ਚੜ੍ਹ ਗਿਆ, ਆਪਣਾ ਭੁੱਲ ਗਿਆ ਵੀ ਮੈਂ ਬਾਂਹ ਫੜੀ ਸੀ।
ਹੂੰ।
ਉਹ ਅਗਲਾ ਆਪਣੇ ਜਾ ਕੇ ਜਿੱਥੇ ਬੰਦੇ ਪਹੁੰਚ ਗਏ ਆ, ਬੈਠੇ ਆ, ਠੀਕ ਆ, ਉਹਨਾਂ ਨੂੰ ਇਹ ਤਾਂ ਹੈ ਹੀ ਨਹੀਂ ਵੀ ਮੈਂ ਜੀਂਦਾ ਜਾਂ ਮਰਿਆ, ਕੋਈ ਭਾਜੀ ਉਹਨਾਂ ਨੂੰ ਹੈ ਨਹੀਂ ਗਾ।
ਜੇ ਸ਼ਾਇਦ ਹੁਣ ਤੁਹਾਨੂੰ ਵੀ ਕੋਈ ਇਦਾਂ ਹੀ ਰਾਹ ਪਾ ਦੇਵੇ ਤੇ ਕੀ ਪਤਾ ਭਾਜੀ ਦੁਬਾਰਾ ਫਿਰ ਹਨਾ।
ਮੈਂ ਤਾਂ ਜੀ ਇਹਦਾ ਜੀ ਪਰਮਾਤਮਾ ਮਿਹਰ ਕਰੇ, ਜੇ ਕਰੇਗਾ, ਜੇ ਕੋਈ ਆ ਜਾਵੇ ਤਾਂ ਵਧੀਆ ਗੱਲ ਹੈ ਭਾਜੀ, ਥੋੜ੍ਹਾ ਸਟੈਂਡ ਬਣ ਜਾਊਗਾ।
ਹੂੰ।
ਤੇ ਇਸ ਟਾਈਮ ਭਾਜੀ ਆਪਣੇ ਕੋਲ ਕੁਛ ਵੀ ਹੈ ਨਹੀਂ ਗਾ, ਇੱਥੇ ਰੁਲੇ ਪਏ ਭਾਜੀ।
ਅੱਛਾ।
ਬਾਹਰ ਗਿਆ ਸਿਰਫ ਇੱਕ ਜਾਨ ਹੀ ਬਚੀ ਭਾਜੀ, ਬਾਹਰ ਜਾ ਕੇ ਵੀ ਉਹ ਕਮਾਇਆ ਕੱਖ ਨਹੀਂ।
ਹੂੰ। ਇੱਕ ਭਾਈ ਤੁਹਾਡੇ ਇੱਥੇ ਨੱਕ ਤੇ ਉਹ ਪਾਇਆ ਹੋਇਆ ਧਾਗਾ, ਇਹਦੇ ਬਾਰੇ ਮੈਂ ਪੁੱਛ ਸਕਦਾ ਤੁਹਾਡੇ ਕੋਲ?
ਇਹ ਤਾਂ ਭਾਜੀ ਬਸ ਪਾਇਆ ਕਹਿੰਦੇ ਨਾ ਗ੍ਰਹਿ, ਜਦੋਂ ਕਹਿੰਦੇ ਮਾੜਾ ਟਾਈਮ ਹੋਵੇ ਉਦੋਂ ਬਹੁਤ ਬੰਦਿਆਂ ਕੋਲ ਜਾਣਾ ਪੈਂਦਾ।
ਹੂੰ ਹੂੰ। ਹਾਂ ਹਾਂ।
ਕੋਈ ਜਾਂਦਾ ਬਾਬੇ ਕੋਲ, ਕੋਈ ਪੰਡਤਾਂ ਕੋਲ।
ਹੂੰ ਹੂੰ।
ਆਪਣਾ ਇੱਕ ਦੋਸਤ ਹੀ ਆ ਜੀ ਆਪਣਾ, ਕਹਿ ਦਈਏ ਵੀ ਵਧੀਆ ਬੰਦਾ ਟੱਕਰ ਗਿਆ,
ਹੂੰ ਹੂੰ
ਅਤੇ ਉਹ ਮੰਨਦਾ ਨਹੀਂ ਭਾਜੀ ਕਿਸੇ ਨੂੰ ਵੀ, ਉਹ ਸਿਰਫ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਅਤੇ ਆਪਣੇ ਵੱਡੇ ਵਡੇਰਿਆਂ ਨੂੰ ਮੰਨਦਾ ਬਸ।
ਹੂੰ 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 ਹੂੰ
ਪਰ ਉਹਨੇ ਪੜ੍ਹਿਆ ਹੋਇਆ ਭਾਜੀ, ਉਹ ਜਿੱਦਾਂ ਕਿ ਕਹਿ ਦਈਏ ਵੀ ਪੰਡਤ ਕਰਦੇ ਹੁਣ ਕੀ ਕਹਿੰਦੇ ਉਹਨੂੰ, ਪੜ੍ਹਿਆ ਹੋਇਆ ਸਾਰਾ ਕੁਛ, ਅਤੇ ਉਹ ਗ੍ਰਹਿਾਂ 'ਤੇ ਯਕੀਨ ਕਰਦਾ ਭਾਜੀ।
ਹੂੰ ਹੂੰ ਹੂੰ। ਅੱਛਾ।
ਬਸ ਉਹ ਤੋਂ ਗਿਆ ਸੀਗਾ ਮੈਂ ਆ ਕੇ, ਅਤੇ ਬਸ ਉਹਨੇ ਮੈਨੂੰ ਇੰਨੀ ਗੱਲ ਕਹੀ, ਕਹਿੰਦਾ ਤੂੰ ਬਚ ਗਿਆ।
ਹੂੰ
ਜਦੋਂ ਮੇਰਾ ਡੇਟ ਆਫ ਬਰਥ ਟੇਬਾ ਦੇਖਿਆ, ਮੈਨੂੰ ਕਹਿੰਦਾ ਤੂੰ ਬਚ ਗਿਆ।
ਹੂੰ
ਮੈਂ ਕਿਹਾ ਹਾਂਜੀ ਬਚ ਗਿਆ। ਕਹਿੰਦਾ ਚੱਲ ਤੂੰ ਆ ਗਿਆ, ਜੇ ਬਚ ਗਿਆ ਨਾ ਤਾਂ ਆ ਗਿਆ, ਹੁਣ ਨਹੀਂ ਤੂੰ ਕੁਛ ਆਂਦਾ, ਚਲੋ ਕੁਛ ਮੈਂ ਕਰਦਾ, ਕੁਛ ਤੂੰ ਕਰੀਂ, ਦੁਆ ਕਰਦੇ ਹਾਂ ਵੀ ਤੇਰੇ 'ਤੇ ਜਿਹੜਾ ਮਾੜਾ ਟਾਈਮ ਚੱਲ ਗਿਆ ਨਾ ਤੇ ਆਵੇ ਨਾ।
ਹੂੰ।
ਤੇ ਉਹਨੇ ਇਹ ਵੀ ਦੱਸਤਾ ਸੀ ਮੈਨੂੰ, ਮੈਨੂੰ ਕਹਿੰਦਾ ਵੀ ਤੂੰ, ਕਹਿੰਦਾ ਤੇਰੇ 'ਤੇ ਆਹ ਟਾਈਮ ਆ ਚੁੱਕਿਆ, ਕਹਿੰਦਾ ਤੂੰ ਤਾਂ ਇੱਥੇ ਹੈ ਹੀ ਨਹੀਂ ਸੀਗਾ, ਤੂੰ ਤਾਂ ਬਾਹਰਲੀਆਂ ਕੰਟਰੀਆਂ 'ਚ, ਵੱਡੀਆਂ ਕੰਟਰੀਆਂ 'ਚ ਬੈਠਾ ਤੇਰੇ ਉਹ 'ਚ ਪਰਤੇ 'ਚ ਇਹ ਵੀ ਲਿਖਿਆ ਆ ਵੀ ਤੇਰਾ ਰਹਿਣਾ ਕੱਖ ਨਹੀਂ, ਉੱਜੜ ਜਾਣਾ ਸਾਰਾ ਕੁਛ, ਸਾਰਾ ਕੁਛ ਹੀ ਉੱਜੜ ਗਿਆ ਭਾਈ।
ਅੱਛਾ। ਹੂੰ। ਹੂੰ।
ਬੜਾ ਬੜਾ ਕੁਛ ਬਣਾਇਆ ਸੀ ਭਾਈ।
ਭਾਜੀ ਉਹਦਾ ਦਿਲ ਕਰਦਾ ਵਾਪਸ ਮੁੜਨ ਦਾ?
ਹੁਣ ਤਾਂ ਮੁੜੇ ਆ ਸਾਲ, ਹੋਰ ਕੀ, ਹੁਣ ਤਾਂ ਮੁੜੇ, ਉਹ 'ਚੋਂ ਚੀਜ਼ਾਂ 'ਚੋਂ ਬਹੁਤ ਦੂਰ ਹੈ ਜੀ, ਹੁਣ ਤਾਂ ਬਹੁਤ ਦੂਰ ਹੋ ਗਿਆ, ਹੁਣ ਤਾਂ ਮੁੜਿਆ, ਹੁਣ ਤਾਂ ਦਿਲ ਹੀ ਨਹੀਂ ਕਰਦਾ ਭਾਜੀ ਉਸ ਫੀਲਡ ਤੋਂ ਨਾ ਸੁਣਨ ਨੂੰ ਨੀ ਦਿਲ ਕਰਦਾ, ਹੁਣ ਤਾਂ ਬਹੁਤ ਦੂਰ ਆ ਗਿਆ ਬਾਈ।
ਅੱਛਾ। ਹੂੰ। ਹੂੰ।
ਦਿਲ ਤਾਂ ਹਲਕਾ ਹੁੰਦਾ ਗੱਲਾਂ ਕਰਕੇ, ਪਰ ਜਿਹੜੀ ਗੱਲਾਂ ਦਿਮਾਗ 'ਚ ਆ ਜਾਂਦੀਆਂ ਨਾ, ਫਿਰ ਬਾਈ ਦੁੱਖ ਬਹੁਤ ਲੱਗਦਾ ਯਾਰ।
ਹੂੰ। ਹੂੰ।
ਅੱਜ ਮੈਂ ਤੁਹਾਡੇ ਕੋਲ ਬੈਠਾ,
ਹੂੰ।
ਅੱਜ ਮੇਰੇ ਤੋਂ ਕੁਝ ਵੀ ਹੈ ਨਹੀਂ ਗਾ। ਕਿਸੇ ਟਾਈਮ ਮੇਰੇ ਤੋਂ ਸੀ ਸਾਰਾ ਕੁਝ ਸੀ, ਉਦੋਂ ਆਪਾਂ ਬੈਠੇ ਨਹੀਂ ਸੀ,
ਹੂੰ। ਸਹੀ ਗੱਲ ਆ।
ਉਹ ਵੀ ਟਾਈਮ ਸੀਗਾ, ਆਹ ਵੀ ਟਾਈਮ ਆਉਣਾ ਸੀਗਾ।
ਹੂੰ।
ਅੱਜ ਆਪਾਂ ਨੂੰ ਕੁਝ ਨਹੀਂ ਗਾ, ਉਹ ਬੈਠੇ ਆ। ਚਲੋ ਤੇਰੇ ਨਾਲ ਗੱਲ ਕੀਤੀ ਆ, ਮੈਂ ਕਿਸੇ ਨਾਲ ਭਾਜੀ ਇੱਥੇ ਤੱਕ ਡੂੰਘਾਈ ਤੱਕ ਗੱਲ ਨਹੀਂ ਕੀਤੀ ਕਿਸੇ ਨਾਲ ਅੱਜ ਤੱਕ, ਕਿਸੇ ਨਾਲ ਵੀ ਨਹੀਂ ਕੀਤੀ।
ਹੂੰ।
ਅੱਜ ਤੁਹਾਡੇ ਨਾਲ ਗੱਲਾਂ ਕੀਤੀਆਂ, ਤੁਹਾਡੇ ਨਾਲ ਜੋ ਕੀਤੀਆਂ, ਬਸ ਦਿਲ ਹੌਲਾ ਵੀ ਹੋ ਗਿਆ।
ਪਰ ਭਾਈ ਜਿਹੜੇ ਤੁਹਾਡੇ ਪ੍ਰਮੋਟਰ ਆ, ਜਿਨ੍ਹਾਂ ਦੇ ਨਾਲ ਤੁਹਾਡਾ ਇੰਨਾ ਪਿਆਰ ਹੁੰਦਾ ਸੀ, ਹਨਾ, ਚਲੋ Kabaddi ਨਹੀਂ ਤੇ ਹੋਰ ਵੀ ਬਾਹਰ ਤੁਹਾਨੂੰ ਪਤਾ ਫੈਡਰੇਸ਼ਨਾਂ ਦੇ ਵਿੱਚ ਕਾਫੀ ਕੰਮ ਆ, ਕਿਉਂਕਿ ਤੁਹਾਡੇ ਕੋਲ ਇੰਨਾ ਐਕਸਪੀਰੀਅੰਸ ਆ, ਤੁਸੀਂ ਇੱਦਾਂ ਦੀ ਜੋਬ ਵੀ ਕਰ ਸਕਦੇ ਆ, ਵੀਜ਼ੇ ਤੁਹਾਡੇ ਕੋਲ ਆਲਰੇਡੀ ਹੈਗੇ ਆ ਵੀ ਤੁਹਾਨੂੰ ਬਹੁਤ ਛੇਤੀ ਮਿਲ ਜਾਣਾ ਵੀਜ਼ਾ।
ਹੂੰ ਹੂੰ ਹਾਂਜੀ ਹਾਂਜੀ ਹਾਂ ਹਾਂ।
ਤੇ ਕਦੀ ਉਹਨਾਂ ਦੇ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ ਭਾਜੀ, ਜਦੋਂ ਮੈਂ ਟੁੱਟ ਹੀ ਗਿਆ ਭਾਜੀ ਫੀਲਡ ਨਾਲੋਂ ਨਾ, ਤੇ ਭਾਜੀ ਮੈਂ ਕੀ ਗੱਲ ਕਰਨੀ ਸੀ, ਮੈਂ ਗੱਲ ਕਰਨ ਦਾ ਭਾਜੀ ਪਤਾ ਹੀ ਨਹੀਂ ਸੀ ਫਿਰ।
ਹੂੰ ਹੂੰ। ਹੂੰ। ਵੈਸੇ ਉਹਨਾਂ ਨੂੰ ਤੁਹਾਡੇ ਹਾਲਾਤਾਂ ਦਾ ਪਤਾ?
ਹਾਲਾਤਾਂ ਦਾ ਪਤਾ ਹੋਊਗਾ, ਕਿਉਂਕਿ ਪ੍ਰਮੋਟਰਾਂ ਨੂੰ ਇੱਧਰਲੀ ਗੱਲ ਬਾਹਰ ਪਹਿਲਾਂ ਪਤਾ ਲੱਗ ਜਾਂਦੀ ਭਾਜੀ, ਆਪਣੇ ਹਜੇ ਘੱਟ ਪਤਾ ਲੱਗਦੀ ਆ, ਪਰ ਬਾਹਰ ਪਹਿਲਾਂ ਪਤਾ ਲੱਗ ਜਾਂਦੀ, ਪਤਾ ਹੀ ਆ, ਪਤਾ ਸਕਦਾ।
ਹੂੰ। ਹੂੰ। ਹਾਂਜੀ।
ਪਰ ਮੈਂ ਅੱਜ ਵੀ ਮੇਰਾ ਮਨ ਕਰਦਾ ਆ, ਮੈਂ ਸੱਤੇ ਭਾਈ ਨਾਲ ਅਜੇ ਵੀ ਸੱਤੇ ਭਾਈ ਦੀ ਇੱਜ਼ਤ ਕਰਦਾ ਭਾਈ, ਸੱਤਾ ਮਠੱਡਾ ਭਾਈ, ਉਹਨੇ ਮੇਰਾ ਬਹੁਤ ਕੀਤਾ ਭਾਈ, ਬਹੁਤ ਜ਼ਿਆਦਾ ਭਰਾਵਾਂ ਵਾਂਗੂ ਮੈਨੂੰ ਰੱਖਿਆ ਉੱਥੇ ਵੀ ਇੱਥੇ ਵੀ ਭਰਾਵਾਂ ਵਾਂਗੂ, ਬਹੁਤ ਵੱਡਾ ਸਨਮਾਨ ਕੀਤਾ ਭਾਈ ਉਹਨੇ।
ਸੱਤਾ ਮਠੱਡਾ। ਹੂੰ। ਭਾਈ ਜ਼ਿੰਦਗੀ ਫਾਸਟ ਆ, ਕਿਸੇ ਟਾਈਮ ਨਹੀਂ ਦਿਮਾਗ 'ਚ ਆਉਂਦਾ ਬੰਦੇ ਦੇ, ਹਨਾ।
ਨਹੀਂ ਆਉਂਦਾ ਹਾਂ।
ਪਰ ਹੁਣ ਜੇ ਸ਼ਾਇਦ ਆਪਣੀ ਵੀਡੀਓ ਦੇਖਣ ਤੇ ਤੁਹਾਡੇ ਨਾਲ ਸੰਪਰਕ ਜ਼ਰੂਰ ਕਰਨਗੇ ਭਾਜੀ।
ਚਲੋ ਮੈਂ ਤਾਂ ਰੱਬ ਅੱਗੇ ਦੁਆ ਕਰਦਾ ਵੀ ਚਲੋ ਸੱਤੇ ਭਾਜੀ ਦਾ, ਚਲੋ ਸੱਤੇ ਭਾਈ ਤੱਕ ਨਹੀਂ, ਬਾਕੀ ਸਾਰੇ ਚਲੋ ਜਿਹੜੇ ਚਾਹਣ ਵਾਲੇ ਆ, ਪਿਆਰ ਕਰਨ ਵਾਲੇ ਆ, ਚਲੋ ਕਰਨਗੇ ਤਾਂ ਉਹਨਾਂ ਦਾ ਧੰਨਵਾਦ ਵੀ ਕਰੂੰਗਾ।
ਹੂੰ ਹੂੰ। ਹੂੰ ਹੂੰ। ਹੂੰ। ਤੇ ਤੇ ਆਪਣਾ ਫੋਨ ਨੰਬਰ ਭਾਈ ਬੋਲ ਦਿਓ ਜ਼ਰੂਰ ਤੁਸੀਂ।
ਠੀਕ ਆ ਵੀ। ਉਣਾਸੀ ਜ਼ੀਰੋ ਉੱਨੀ
ਹੂੰ।
ਛੇ ਗਿਆਰਾਂ ਤੇਰਾਂ।
ਤੇ ਬਾਈ ਜਿੱਦਾਂ ਹੁਣ Player ਮੰਨ ਲਓ ਇੰਸਟਾਗ੍ਰਾਮ ਤੇ ਜ਼ਿਆਦਾ ਰੀਲਾਂ ਰੂਲਾਂ ਪਾਉਂਦੇ ਆ, ਇਦਾਂ ਦਾ ਸ਼ੌਂਕ ਨਹੀਂ ਹੈਗਾ?
ਨਹੀਂ ਨਹੀਂ, ਮੈਂ ਪਹਿਲਾਂ ਪਾਉਂਦਾ ਸੀਗਾ, ਆਪਣੀਆਂ ਪਾਈਆਂ ਵੀ ਹੈਗੀਆਂ ਇੰਸਟਾਗ੍ਰਾਮ 'ਤੇ, ਬਟ ਉਹ ਬਹੁਤ ਟਾਈਮ ਹੀ ਹੋ ਗਿਆ।
ਅੱਛਾ।
ਕਿ ਉਹ ਕੈਨੇਡਾ ਕੱਪ ਦੀ ਮੇਰੇ ਨੈੱਟ 'ਤੇ ਪਈ ਆ, ਇੰਗਲੈਂਡ ਕੱਪ ਦੀ ਵੀ ਨੈੱਟ 'ਤੇ ਪਈ ਆ, ਬਾਕੀ ਇੱਥੇ ਦੇ ਵੀ ਮੈਂ ਕਪੂਰਥਲੇ ਮੈਚ ਪਈ ਆ, ਫਿਰ ਆਪਣੇ ਇੱਧਰ ਫਿਲੌਰ ਦੀ ਵੀ ਪਈਆਂ ਹੈਗੀਆਂ, ਹੋਰ ਵੀ ਸਾਈਡਾਂ 'ਤੇ ਹੈਗੀਆਂ, ਪਰ ਮੈਨੂੰ ਪਤਾ ਨਹੀਂ ਹੈਗਾ ਕਿੱਥੇ ਕਿੱਥੇ ਦੀਆਂ ਪਈਆਂ।
ਅੱਛਾ। ਹੂੰ ਹੂੰ। ਹੂੰ। ਹੂੰ।
ਜਿੱਥੇ ਕੁ ਦੀਆਂ ਪਤੀਆਂ ਮੈਂ ਪਾਇਆ ਤਾਂ ਹੈਗੀਆਂ ਵਿੱਚ, ਵਾਹਵਾ ਟਾਈਮ ਦੀਆਂ ਪਈਆਂ ਹੋਈਆਂ। ਬਟ ਮੈਂ ਹੁਣ ਤੋਂ ਜੀ ਮਨ ਇਹ ਉਹ ਉੱਠ ਗਿਆ ਜੀ, ਮੈਂ ਛੱਡੋਗਾ ਕੀ ਲੋੜ ਹੈ, ਪਰ ਕਿਸੇ ਨੇ ਕਿਹਨੇ ਕੀ ਕਰਨਾ ਭਾਜੀ।
ਹੂੰ।
ਜਦ ਉਹਨਾਂ ਨੂੰ ਇਹ ਆ ਵੀ ਫਿਲਮ ਪੁਰਾਣੀਆਂ ਗੱਲਾਂ ਬੰਦੇ ਚੇਤੇ ਰੱਖ ਲਏ, ਕੀ ਪਤਾ ਸ਼ਾਇਦ ਉਹ ਕੀ ਕਰਦਾ ਕੀ ਨਹੀਂ ਕਰਦਾ ਨਾ।
ਹੂੰ।
ਉਹਦੇ ਕਰਕੇ ਮੈਂ ਹੁਣ ਆਪਾਂ ਪਾਈ ਦੀ ਨਹੀਂ ਭਾਜੀ ਕੋਈ।
ਇੱਕ ਮੈਂ ਦੇਖਦਾ ਮੈਂ ਤੁਹਾਡੀ ਅ, ਆਪਣੇ ਉਂਗਲ ਤੇ ਵੀ ਭਾਈ ਹੈਗੀ ਇੰਜਰੀ ਹੈ ਨਾ?
ਹਾਂ, Kabaddi ਖੇਡਦੇ ਟੁੱਟ ਗਏ ਸੀ, ਹੱਥ ਟੁੱਟ ਗਏ ਸੀਗੇ, ਉਂਗਲੀਆਂ ਟੁੱਟ ਗਈਆਂ ਸੀ ਦੋਨੇ ਦੋਨੇ ਉਂਗਲੀਆਂ ਇੱਧਰਲੀ ਵੀ ਨਿਕਲ ਗਈਆਂ ਸੀਗੀਆਂ।
ਹਾਂ। ਅੱਛਾ।
ਹਾਂ, ਖੇਡਦੇ ਉਹਦਾ ਥੱਲੇ ਵੱਜਿਆ ਸੀਗਾ ਹੱਥ ਅਤੇ ਉਹ ਦੋਨੇ ਨਿਕਲ ਗਈਆਂ ਸੀਗੀਆਂ।
ਹੂੰ।
ਫਿਰ ਬੰਨ੍ਹ ਕੇ ਫੇਰ ਖੇਡ ਗਏ ਬਈ।
ਵੈਸੇ ਉੱਦਾਂ ਬਾਈ Player ਦੇ ਵਿੱਚ ਇੰਨੀ ਦਲੇਰੀ ਕਿੱਥੋਂ ਆ ਜਾਂਦੀ ਆ ਵੀ ਇੰਨਾ ਦਰਦ ਕਿੱਦਾਂ ਝੱਲ ਲੈਂਦਾ Player?
ਭਾਜੀ ਭਾਜੀ ਜਦੋਂ ਅਸੀਂ ਪ੍ਰੈਕਟਿਸ ਕਰਦੇ ਹਾਂ ਨਾ, ਜਦੋਂ ਕੋਈ Player ਆ ਪ੍ਰੈਕਟਿਸ ਕਰਦਾ, ਹੱਦੋਂ ਵੱਧ ਕੇ ਪ੍ਰੈਕਟਿਸ ਕਰਦਾ ਨਾ, ਕੋਈ ਭਾਜੀ ਖੂਨ 'ਚ ਵੀ ਹੁੰਦਾ ਆ,
ਹੂੰ ਹੂੰ। ਹੂੰ।
ਖੂਨ 'ਚ ਵੀ ਹੁੰਦਾ ਆ, ਉਹ ਪ੍ਰੈਕਟਿਸ ਵੀ ਹੁੰਦਾ ਵੀ ਇਹੀ ਕਰਨੀ ਆ, ਵੀ ਮਨ ਮਾਰ ਕੇ ਤੋੜ ਕੇ। ਜਦੋਂ ਬੰਦਾ ਮਨ ਤੋੜ ਕੇ ਮਨ ਮਾਰ ਕੇ ਮਿਹਨਤ ਕਰਦਾ ਨਾ ਟੁੱਟ ਕੇ, ਫਿਰ ਭਾਜੀ ਫਿਰ ਇੰਜਰੀ ਕੋਈ ਮਾਇਨੇ ਨਹੀਂ ਰਖਾਉਂਦੀ।
ਹੂੰ। ਹੂੰ।
ਇੱਕ ਇਹ ਹੁੰਦਾ ਭਾਈ ਸਾਰੇ ਟੀਮ ਲਈ ਖੇਡਣਾ ਨਾ, ਅਤੇ ਟੀਮ ਲਈ ਕੋਈ ਚੀਜ਼ ਮਾਇਨੇ ਨਹੀਂ ਰਖਾਉਂਦੀ ਸੱਟ ਫੇਟ।
ਹੂੰ।
ਫਿਰ ਤਾਂ ਇਹ ਹੁੰਦਾ ਵੀ ਯਾਰ ਟੀਮ ਲਈ ਖੇਡਣਾ ਵੀ ਚਾਹੇ ਕੁਛ ਵੀ ਹੋਵੇ।
ਹੂੰ।
ਖੇਡੇ ਵੀ ਆ ਭਾਜੀ, ਗਿੱਟੇ ਵੀ ਨਿਕਲੇ ਆ।
ਹੂੰ।
ਹੁਣ ਤੁਹਾਨੂੰ ਮੈਂ ਦੱਸਾਂ ਮੇਰੇ ਕਿੱਥੇ ਨਹੀਂ ਸੱਟਾਂ ਲੱਗੀਆਂ, ਸਾਰੇ ਸੱਟਾਂ ਲੱਗੀਆਂ ਭਾਜੀ। ਮੇਰੇ ਗਿੱਟੇ ਵੀ ਹਿੱਲੇ ਪਏ ਆ, ਮੇਰੇ ਪੈਰਾਂ ਦੇ ਅੰਗੂਠੇ ਲਿਗਾਮੈਂਟਸ ਟੁੱਟ ਗਏ ਸੀ, ਤਾਂ ਵੀ ਖੇਡਿਆ ਮੈਂ।
ਹੂੰ।
ਮੇਰੇ ਗਿੱਟੇ ਦੋਨੇ ਹਿੱਲ ਗਏ, ਤਾਂ ਵੀ ਖੇਡਿਆ। ਗੋਡੇ ਦਾ ਆਪਰੇਟ ਹੋਣ ਵਾਲਾ ਸੀਗਾ ਇਹ 'ਤੇ, ਤਾਂ ਵੀ ਖੇਡਿਆ।
ਹੂੰ।
ਫਿਰ ਇੱਧਰਲੀ ਚੱਪਣੀ ਨਿਕਲ ਗਈ ਸੀ, ਤਾਂ ਵੀ ਖੇਡਿਆ। ਮੋਢੇ ਮੇਰੇ ਦੋਨੇ 'ਚ ਟੀਕੇ ਇੰਜੈਕਸ਼ਨ ਲੱਗੇ ਆ,
ਅੱਛਾ।
ਮੋਢੇ ਇੰਜੈਕਸ਼ਨ ਲੱਗੇ ਆ ਦੋਨਾਂ 'ਚ, ਨਿਕਲ ਗਏ ਸੀ, ਫਿਰ ਵੀ ਖੇਡੀ ਜਾਂਦਾ।
ਹੂੰ।
ਮੇਰਾ ਚੂਲਾ ਵੀ ਨਿਕਲ ਗਿਆ ਸੀ,
ਅੱਛਾ।
ਤੇ ਮੈਂ ਹਫ਼ਤਾ ਇੱਕ ਖੇਡਦਾ ਰਿਹਾ, ਮਿਹਨਤ ਕਰਦਾ ਰਿਹਾ, ਵੇਟ ਟ੍ਰੇਨਿੰਗ ਕਰਦਾ ਰਿਹਾ, ਮੈਨੂੰ ਪਤਾ ਹੀ ਨਹੀਂ ਸੀਗਾ, ਜਾਨ ਸੀ।
ਹੂੰ।
ਅਤੇ ਜਦੋਂ ਐਂਡ 'ਤੇ ਫਿਰ ਮੇਰਾ ਉਹ ਵੀ ਪਤਾ ਲੱਗਾ ਅਤੇ ਔਖਾ ਹੋ ਗਿਆ ਕੰਮ, ਚੜਵਾਇਆ ਚੂਲਾ। ਇਹ ਹੁੰਦਾ ਬਾਈ ਜਨੂੰਨ ਹੁੰਦਾ ਇੱਕ ਮਿਹਨਤ ਦਾ, ਗੇਮ ਦਾ।
ਜਨੂੰਨ ਹੁੰਦਾ।
ਇੱਕ ਸਭ ਤੋਂ ਵੱਡੀ ਗੱਲ ਆ ਭਾਜੀ ਜਨੂੰਨ ਨਾਂ ਦਾ ਹੁੰਦਾ, ਬੰਦਾ ਨਾਂ ਕਮਾਉਣਾ ਜ਼ਰੂਰੀ।
ਹੂੰ।
ਜੇ ਨਾਂ ਆ ਤਾਂ ਭਾਈ ਸਾਰਾ ਦੁਨੀਆ ਜਾਣਦੀ ਆ।
ਹੂੰ।
ਜੇ ਤੁਸੀਂ ਖੇਡ ਵਧੀਆ ਖੇਡੋ, ਨਾਂ ਨਹੀਂ ਗਾ ਤੁਹਾਡਾ ਤਾਂ ਭਾਜੀ ਕੁਛ ਵੀ ਨਹੀਂ।
ਹੂੰ। ਬਾਕੀ ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ, ਤੇ ਉਮੀਦ ਕਰਦਾ ਵੀ ਇੱਦਾਂ ਪਰਮਾਤਮਾ ਵੀ ਤੁਹਾਨੂੰ ਹਮੇਸ਼ਾ ਖੁਸ਼ ਹੀ ਰੱਖੇ ਹਨਾ।
ਠੀਕ ਹੈ ਭਾਜੀ, ਬਹੁਤ ਬਹੁਤ ਮਿਹਰਬਾਨੀ ਭਾਜੀ, ਮਿਹਰਬਾਨੀ ਤੁਹਾਡੀ ਬਹੁਤ ਬਹੁਤ।
ਤੇ ਹਾਂ।
ਭਾਈ ਮੈਂ ਗੱਲ ਕਰਨੀ ਸੀ, ਮੇਰੇ ਨਾ ਆਪਣੇ ਮੇਰੀ ਭੈਣ ਹੈ ਜੀ ਵੱਡੀ, ਤੇ ਕਹਿੰਦੇ ਹੁੰਦੇ ਨਾ ਭੈਣ ਮਾਂ ਹੀ ਹੁੰਦੀ ਹੈ ਦੂਜੀ।
ਹੂੰ ਹੂੰ। ਹੂੰ।
ਅਤੇ ਉਹਨਾਂ ਨੇ ਮੇਰਾ ਬਹੁਤ ਜ਼ਿਆਦਾ ਕੀਤਾ। ਮੇਰੀ ਵੱਡੀ ਭੈਣ ਨਾਲ ਤਾਂ ਬਹੁਤ ਜ਼ਿਆਦਾ ਪਿਆਰ ਹੈ ਮੇਰਾ, ਅਤੇ ਉਹਨੇ ਮੈਨੂੰ ਸਾਂਭਿਆ, ਉਹਨੇ ਮੈਨੂੰ ਇਸ ਇੱਧਰ ਲੈ ਕੇ ਆਂਦਾ ਬਹੁਤ ਜ਼ਿਆਦਾ।
ਹੂੰ।
ਅਤੇ ਮੈਨੂੰ ਅੱਜ ਵੀ ਉਹਨਾਂ ਦੇ ਕੋਲ ਉਹਨਾਂ ਦਾ ਹੀ ਦਿੱਤਾ ਖਾਣਾ ਆ। ਅਤੇ ਵੱਡਾ ਮੇਰਾ ਜੀਜਾ ਬਹੁਤ ਬਹੁਤ ਹੈਲਪ ਕੀਤੀ ਮੇਰੀ ਉਹਨੇ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ ਕਦੀ ਵੀ।
ਹੂੰ।
ਬਾਕੀ ਮੇਰਾ ਵੱਡਾ ਭਰਾ ਵੀ ਆ ਜੀ, ਉਹ ਤਾਂ ਮੇਰੇ ਜਾਨ ਦਿੰਦਾ।
ਅੱਛਾ।
ਹਾਂਜੀ, ਉਹ ਤਾਂ ਮੈਨੂੰ ਦੇਖ ਹੀ ਨਹੀਂ ਸਕਦਾ ਇੱਦਾਂ ਨਾ, ਕਦੇ ਮੇਰੀਆਂ ਮੂਵੀਆਂ ਦੇਖਦਾ ਅਤੇ ਬਹੁਤ ਭਾਵੁਕ ਹੁੰਦਾ, ਬਹੁਤ ਰੋਣ ਹੀ ਲੱਗ ਪੈਂਦਾ ਆ ਵੀ ਮੇਰਾ ਭਰਾ ਅੱਜ ਕੱਲ੍ਹ ਕਿੱਥੇ ਸੀ ਅਤੇ ਅੱਜ ਕਿੱਥੇ ਆ।
ਹੂੰ। ਹੂੰ।
ਬਸ ਤੀਜੀ ਮੇਰੀ ਮਾਂ ਆ, ਅਤੇ ਮਾਂ ਦਾ ਮੈਂ ਕਦੇ ਦੇਣ, ਮਾਂ ਦਾ ਕੋਈ ਦੇਣ ਦੇ ਨਹੀਂ ਸਕਦਾ।
ਹੂੰ।
ਬਸ ਮੈਨੂੰ ਦੁਆਵਾਂ ਉਹਦੀਆਂ ਨੇ ਬਚਾ ਲਿਆ, ਨਹੀਂ ਤਾਂ ਭਾਜੀ ਮੈਂ ਬਚਣਾ ਨਹੀਂ ਸੀਗਾ। ਜਿੰਨਾ ਕੁ ਮੇਰੀ ਮਾਂ ਨੇ, ਮੇਰੇ ਭਰਾ ਨੇ, ਮੇਰੀ ਭੈਣਾਂ ਨੇ, ਭੈਣ ਜਵਾਈ ਨੇ ਕੀਤਾ ਨਾ, ਮੈਨੂੰ ਬਚਾ ਲਿਆ ਭਾਜੀ। ਮੈਂ ਇਹਨਾਂ ਦਾ ਕਦੇ ਦੇਣ ਨਹੀਂ ਦੇ ਸਕਦਾ।
ਭਾਜੀ ਇਹ ਵੀ ਨਾ ਸਲੂਟ ਬਣਦਾ ਭੈਣ ਨੂੰ, ਕਿਉਂਕਿ
ਮੈਂ ਤਾਂ ਕਹਿੰਦਾ ਭਾਜੀ ਮੇਰੀ ਵੱਡੀ ਭੈਣ ਵਰਗੀਆਂ ਸਾਰੀਆਂ ਭੈਣਾਂ ਹੋਣ,
ਹੂੰ।
ਸਾਰਿਆਂ ਦੀਆਂ ਉੱਦਾਂ ਦੀਆਂ ਭੈਣਾਂ ਹੋਣ, ਜਿਹਨਾਂ ਮੇਰਾ ਕੀਤਾ ਬਹੁਤ ਕੀਤਾ। ਜਿੱਦਾਂ ਮੈਂ ਰੋਇਆ ਭਾਜੀ ਉੱਦਾਂ ਹੀ ਉਹ ਰੋਏ।
ਹੂੰ।
ਮੈਨੂੰ ਸਾਂਭਿਆ ਉਹਨੇ ਬਹੁਤ, ਮੇਰੇ ਵੱਡੇ ਭਰਾ ਨੇ ਬਹੁਤ ਕੀਤਾ, ਮੇਰੀ ਮਾਂ ਨੇ ਭਾਜੀ ਬਹੁਤ ਧੱਕੇ ਖਾਧੇ, ਬਹੁਤ ਧੱਕੇ ਖਾਧੇ ਮੈਨੂੰ ਬਚਾਉਣ ਲਈ। ਮੈਨੂੰ ਦੱਸੇ ਬਗੈਰ ਹੀ ਚੱਲ ਜਾਂਦੀ ਸੀ, ਜੇ ਮੈਂ ਕਿਤੇ ਗਲਤ ਕੰਮ 'ਚ ਪਿਆ ਮੈਨੂੰ ਦੱਸੇ ਬਗੈਰ ਹੀ ਚੱਲ ਜਾਂਦੀ ਸੀ ਕਿਤੇ ਪੰਡਤਾਂ ਕੋਲ ਜਾਣਾ ਉਹਨੇ, ਮੇਰਾ ਪੁੱਤ ਸਹੀ ਹੋ ਜਾਵੇ, ਘਰ ਵਾਪਸ ਆ ਜਾਵੇ।
ਹੂੰ ਹੂੰ।
ਅੱਜ ਭਾਜੀ ਪੰਦਰਾਂ ਸਾਲਾਂ ਬਾਅਦ ਮੈਂ ਵਾਪਸ ਗਿਆ।
ਹੂੰ।
ਮੇਰੀ ਮਾਂ ਨੂੰ ਉਹਦਾ ਪੁੱਤ ਅੱਜ ਪੰਦਰਾਂ ਸਾਲਾਂ ਬਾਅਦ ਵਾਪਸ ਮਿਲਿਆ, ਉਹਦਾ ਮੈਂ ਕਿੱਥੋਂ ਦੇਣ ਦੇ ਦੂੰਗਾ। ਪਰ ਅੱਜ ਵੀ ਮੇਰੇ ਤੋਂ ਕੁਛ ਨਹੀਂ ਭਾਜੀ, ਮੇਰਾ ਫੇਰ ਵੀ ਸਾਥ ਦਿੰਦੇ ਆ
ਹੂੰ। ਤੇ ਭਾਈ ਪਰਮਾਤਮਾ ਕਰੂਗਾ ਕਿਰਪਾ।
ਬਹੁਤ। ਮੈਂ ਤਾਂ ਭਾਜੀ ਇਹ ਕਹਿੰਦਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੇਰੀ ਉਮਰ ਵੀ ਨਾ ਲੱਗ ਜਾਏ, ਮੇਰੀ ਉਮਰ ਵੀ ਨਾ ਲੱਗ ਜਾਏ।
ਮੈਂ ਕਹਿੰਦਾ ਦੇਖਿਓ ਦੁਬਾਰਾ ਦਿਨ।
ਬਹੁਤ ਭਾਈ ਕੀਤਾ ਮੇਰਾ। ਮੈਂ ਸੋਚਦਾ ਵੀ, ਸੋਚ ਵੀ ਮੇਰੀ ਉੱਥੇ ਤੱਕ ਨਹੀਂ ਜਾਂਦੀ ਭਾਜੀ, ਜਿੰਨਾ ਕੁ ਨਹੀਂ ਮੇਰਾ ਕੀਤਾ, ਬਹੁਤ ਕੀਤਾ ਜੀ।
ਹੂੰ।